ਸਾਹਿਬ ਦੇ ਵਿੱਚ ਜੋ ਅਸੈਂਬਲੀ ਕੰਸਟੀਚੁਐਂਸੀ ਖਡੂਰ ਸਾਹਿਬ ਹੈ, ਜੋ ਕਿ ਖਡੂਰ ਸਾਹਿਬ ਦੀ ਪਾਰਲੀਮੈਂਟਰੀ ਕੰਸਟੀਚੁਐਂਸੀ ਦਾ ਇੱਕ ਹਿੱਸਾ ਹੈ, ਉੱਥੇ ARO Sachin Pathak ਜੀ ਹੈ, PCS, SDM Khadur ਸਾਹਿਬ, ਇਹਨਾਂ ਨੇ ਬਹੁਤ ਹੀ ਵਧੀਆ ਇੱਕ ਫੰਕਸ਼ਨ ਆਰਗੇਨਾਈਜ਼ ਕਰਾਇਆ ਹੈ, ਜਿਹਦੇ ਵਿੱਚ ਇਹਨਾਂ ਨੇ ਮੇਨ ਜੋ ਸੱਦਾ ਦਿੱਤਾ ਹੈ ਲੋਕਾਂ ਨੂੰ ਕਿ ਸੋਚ ਸਮਝ ਕੇ ਵੋਟ ਕਰੀਏ ਔਰ 1 ਜੂਨ ਨੂੰ ਮੋਰ ਦੈਨ 75% VOTING ਦਾ ਟੀਚਾ ਜੋ ਹੈ ਸਚਿਨ ਨੇ ਆਪਣੀ ਅਸੈਂਬਲੀ ਕੰਸਟੀਚੁਐਂਸੀ ਦੇ ਵਿੱਚ ਦਿੱਤਾ ਹੈ ਔਰ he has worked very hard for this function. ਔਰ ਜਿੰਨਾ ਇੱਥੇ ਲੋਕਾਂ ਦੇ ਵਿੱਚ ਉਤਸ਼ਾਹ ਹੈ ਇਸ ਫੰਕਸ਼ਨ ਦੇ ਵਿੱਚ, ਤੇ ਮੈਨੂੰ ਲੱਗਦਾ ਹੈ ਕਿ ਜੋ VOTING ਹੈ ਖਡੂਰ ਸਾਹਿਬ ਦੇ ਵਿੱਚ, ਉਹ ਮੋਰ ਦੈਨ 75% ਇਸ ਵਾਰ ਹੋਏਗੀ। ਇਹਦੇ ਨਾਲ ਹੀ ਸਾਰੇ ਡਿਪਾਰਟਮੈਂਟਸ ਵੀ ਇੱਥੇ ਪਾਰਟਿਸਿਪੇਟ ਕੀਤਾ ਹੋਇਆ ਉਹਨਾਂ ਨੇ, ਫਿਰ ਸਕੂਲ ਦਾ ਪ੍ਰਿੰਸੀਪਲ, ਸਕੂਲ ਦਾ ਸਟਾਫ, ਉਹਨਾਂ ਦਾ ਵੀ ਬਹੁਤ ਕੋਆਪਰੇਸ਼ਨ ਹੈ ਔਰ ਸਾਨੂੰ ਲੱਗਦਾ ਹੈ ਕਿ ਬਹੁਤ ਵਧੀਆ ਇੱਥੇ ਜੋ ਹੈ ਚੋਣ ਅਸੀਂ ਖਡੂਰ ਸਾਹਿਬ ਪਾਰਲੀਮੈਂਟਰੀ ਕੰਸਟੀਚੁਐਂਸੀ ਦੇ ਵਿੱਚ ਕਰਾਵਾਂਗੇ।
ਸਰ, ਪਬਲਿਕ ਨੂੰ ਕੀ ਸੰਦੇਸ਼ ਦੇਣਾ?
ਪਬਲਿਕ ਨੂੰ ਇਹ ਸੰਦੇਸ਼ ਦੇਣਾ ਚਾਹਾਂਗੇ ਕਿ ਸਾਡੀ ਜੋ ਤਿਆਰੀ ਹੈ ਲੋਕ ਸਭਾ ਚੋਣਾਂ ਦੀ, ਉਹ ਬਹੁਤ ਹੀ ਵਧੀਆ ਹੈ। ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਭੈ ਤੋਂ ਸਾਡੇ ਜਿੰਨੇ ਵੀ ਪੋਲਿੰਗ ਸਟੇਸ਼ਨ ਹੈ, ਉੱਥੇ ਆ ਕੇ ਮਤਦਾਨ ਕਰੀਏ 1 ਤਾਰੀਖ ਨੂੰ। ਔਰ 70 ਪਾਰ ਤੋਂ ਚੋਣ ਕਮਿਸ਼ਨ ਦਾ ਨਾਅਰਾ ਹੈ, ਬਟ ਮੋਰ ਦੈਨ 75% VOTING ਸਾਡੀ ਹੋਣੀ ਚਾਹੀਦੀ ਹੈ। ਵੋਟਾਂ ਹੁਣ ਵੀ ਬਣ ਸਕਦੀਆਂ, ਵੋਟਾਂ 4 ਮਈ ਤੱਕ ਜੋ ਹੈ ਤੁਸੀਂ ਬਣਾ ਸਕਦੇ ਹੋ, ਜੋ ਵੀ ਨਏ ਬੱਚੇ 18 ਸਾਲ ਦੀ ਉਮਰ ਹੋ ਗਈ ਹੈ। ਔਰ ਤਿਆਰੀਆਂ ਸਾਡੀਆਂ ਪੂਰੀ ਹੈ ਜੀ ਔਰ ਵਧੀਆ ਮਤਦਾਨ ਇੱਥੇ ਜੋ ਕਰਾਵਾਂਗੇ।
Thank you.
ਜੀ ਜੀ।
ਮੈਂ ਬਸ ਇਹੀ, ਸਾਨੂੰ ਮਾਣਯੋਗ ਮੁੱਖ ਚੋਣ ਅਫਸਰ ਪੰਜਾਬ ਵੱਲੋਂ ਇੱਕ DO letter ਆਇਆ ਸੀਗਾ ਅੱਜ ਤੋਂ ਤਕਰੀਬਨ ਇੱਕ ਮਹੀਨਾ ਪਹਿਲਾਂ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਚੋਣ ਮਹੋਤਸਵ ਕਰਾਏ ਜਾਣ, ਮਹਿਲਾ ਚੋਣ ਪ੍ਰੇਰਕ ਬਣਾਏ ਜਾਣ ਜਿੱਥੇ ਸਭ ਤੋਂ ਲੋਐਸਟ ਟਰਨਆਊਟ ਵਾਲੀਆਂ ਬੂਥਸ ਨੇ। ਉਸ ਤੋਂ ਬਿਨਾਂ ਜਿੱਥੇ PWD voter ਜ਼ਿਆਦਾ ਨੇ, ਉਹਨਾਂ ਦੀ ਐਕਸੈਸਿਬਿਲਿਟੀ ਲਈ ਟਰਾਂਸਪੋਰਟੇਸ਼ਨ ਪਲਾਨ ਤਿਆਰ ਕੀਤਾ ਜਾਵੇ। ਤਾਂ ਅਸੀਂ ਉਹਨਾਂ ਨਿਰਦੇਸ਼ਾਂ ਦੀ ਦਿਸ਼ਾ ਪਾਲਣਾ ਤਹਿਤ ਅਸੀਂ ਚੋਣ ਮਹੋਤਸਵ ਤੇ ਹੋਰ ਸਾਰੀ ਗਤੀਵਿਧੀਆਂ ਕਰਾ ਰਹੇ ਹਾਂ। ਆਪਣੇ ਆਪ 'ਚ ਇਹ ਪਹਿਲਾ ਪਹਿਲ ਹੈ ਜਦ ਤਰਨ ਤਾਰਨ ਦੇ ਵਿੱਚ ਅਸੀਂ ਚੋਣਾਂ ਨੂੰ ਇੱਕ ਉਤਸਵ ਦੀ ਤਰ੍ਹਾਂ ਮਨਾਉਣਾ ਚਾਹੁੰਦੇ ਹਾਂ। ਆਮ ਤੌਰ 'ਤੇ ਜਦ ਆਪਾਂ ਜਾਂਦੇ ਹਾਂ, ਵੋਟਰਸ ਜਦ ਵਿਆਹਾਂ 'ਤੇ ਜਾਂਦੇ ਨੇ ਜਾਂ ਆਪਣੇ ਵਿਆਹ ਸ਼ਾਦੀਆਂ 'ਤੇ ਜਾਂਦੇ ਨੇ, ਤਾਂ ਉਹਨਾਂ 'ਚ ਉਤਸ਼ਾਹ ਬਹੁਤ ਹੁੰਦਾ, ਲੇਕਿਨ ਜਦ ਵੋਟ ਪਾਉਣ ਜਾਂਦੇ ਨੇ ਤਾਂ ਉਹ ਇੱਕ ਆਪਣੇ ਆਪ 'ਚ ਇੱਕ ਸਾਈਕੋਲੋਜੀਕਲ ਬਰਡਨ ਲੱਗਦਾ, ਕਿਉਂਕਿ ਉਹਨਾਂ ਦੇ ਮਨ 'ਚ ਧਾਰਨਾ ਹੈਗੀ ਆ ਕਿ ਵੋਟ ਪਾਉਣਾ ਛੁੱਟੀ ਹੈ। ਤਾਂ ਅਸੀਂ ਇਸ ਸਲੋਗਨ ਦੇ ਨਾਲ ਅੱਗੇ ਚੱਲ ਰਹੇ ਹਾਂ ਕਿ ਵੋਟ ਪਾਉਣਾ ਤੁਹਾਡੀ ਛੁੱਟੀ ਨਹੀਂ, ਜ਼ਿੰਮੇਵਾਰੀ ਹੈ। 1 ਜੂਨ ਛੁੱਟੀ ਨਹੀਂ, ਜ਼ਿੰਮੇਵਾਰੀ ਹੈ, ਤਾਂ ਕਿ ਹਰ ਆਦਮੀ ਤੇ ਹਰ ਔਰਤ ਤੇ ਹਰ ਵਿਅਕਤੀ ਵਿਸ਼ੇਸ਼ ਜਾ ਕੇ ਉੱਥੇ ਵੋਟ ਪਾ ਕੇ ਆ ਸਕੇ ਤੇ ਆਪਣੇ ਲੋਕਤੰਤਰਿਕ ਅਧਿਕਾਰ ਦੀ ਜਿਹੜੀ ਆ ਪਾਲਣਾ ਕਰ ਸਕੇ।